ਅੱਜ ਜ਼ਿਲ੍ਹਾ ਬਠਿੰਡਾ ਦੀ ਕਮੇਟੀ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਕਿ ਜਿਹੜੇ ਪ੍ਰਸ਼ਾਸਨ ਨਾਲ ਮਸਲੇ ਸੀਗੇ, ਬੜੇ ਵਾਰੀ ਮੀਟਿੰਗਾਂ ਹੋਈਆਂ, ਅਮਲ ਦੇ ਵਿੱਚ ਕੋਈ ਮੰਗ ਨਹੀਂ ਮੰਨੀ ਗਈ। ਦੂਜੀ ਗੱਲ, ਜਿਹੜਾ ਪਰਾਲੀ ਵਾਲਾ ਇਸ਼ੂ ਹੈ, ਸੁਪਰੀਮ ਕੋਰਟ ਦੀ ਜਿਹੜੀ ਟਿੱਪਣੀ ਆਈ ਹੈ, ਪੰਜਾਬ ਸਰਕਾਰ ਉੱਤੇ ਪੱਬਾਂ ਭਾਰ ਹੋ ਗਈ। ਸਾਰੇ ਜਿਹੜੇ ਆਪਣੇ ਮਹਿਕਮੇ ਸੀ ਪੰਜਾਬ ਸਰਕਾਰ ਨੇ, ਸਾਰੇ ਕਿਸਾਨਾਂ ਦੇ ਖਿਲਾਫ ਲਾਤੇ। ਤਾਂ ਜਿਹੜੇ ਮੱਦ ਉਸੇ ਸੁਪਰੀਮ ਕੋਰਟ ਨੇ ਇੱਕ ਸਾਡੇ ਹੱਕ ਵਿੱਚ ਆਈ ਸੀ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ, ਉਹਨਾਂ ਦੇ ਵਿੱਚ ਰਾਹਤ ਸੀ ਵੀ 2.5 ਕਿੱਲਿਆਂ ਤੱਕ ਦਾ ਜਿਹੜਾ ਕਿਸਾਨ ਹੈ, ਉਹਨਾਂ ਨੂੰ ਪੈਸੇ ਦੇਣੇ ਚਾਹੀਦੇ, ਮਸ਼ੀਨਰੀ ਦੇਣੀ ਚਾਹੀਦੀ ਹੈ। 5 ਕਿੱਲਿਆਂ ਤੋਂ ਘੱਟ ਵਾਲੇ ਨੂੰ 5000, 10,000, 15 ਕਿੱਲਿਆਂ ਤੱਕ ਸੀ। ਕਿਸੇ ਵੀ ਸਰਕਾਰ ਨੇ ਧੇਲਾ ਨਹੀਂ ਦਿੱਤਾ। ਹੁਣ ਜਦੋਂ ਸੁਪਰੀਮ ਕੋਰਟ ਦੀ ਟਿੱਪਣੀ